ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Sharan and Simpy 'ਚ ਤੇ ਮੇਰੀ ਨਵੀਂ ਵੀਡੀਓ 'ਚ। ਅੱਜ ਮੈਂ ਤੁਹਾਡੇ ਲਈ ਇਸ ਵੀਡੀਓ 'ਚ ਜਿਹੜੇ ਆਰਟੀਕਲ ਲੈ ਕੇ ਆਈ ਹਾਂ, ਸਾਰੇ ਪੰਦਰਾਂ ਸੌ ਦੀ ਰੇਂਜ ਰਹੂਗੀ ਜੀ। ਕੁਛ ਆਰਟੀਕਲ ਮੇਰੇ ਕੋਲ ਇੱਕ ਪੀਸ, ਦੋ ਪੀਸ ਜੋ ਵੀ ਬਚਿਆ ਅੱਜ, ਮਤਲਬ ਸੇਲ ਲਗਾ ਲਓ ਕਿ ਅਠਾਰਾਂ ਸੌ, ਸੋਲਾਂ ਸੌ, ਸਤਾਰਾਂ ਸੌ ਵਾਲੇ ਸਾਰੇ ਮੈਂ ਫਲੈਟ ਰੇਟ ਪੰਦਰਾਂ ਸੌ ਤੇ ਹੀ ਕੱਢਣੇ ਆ ਸੂਟ। ਬਹੁਤ ਪਿਆਰੇ ਆਰਟੀਕਲ ਹੈ ਜੀ, ਕੋਟਾ ਡੋਰੀਆ ਦਾ, ਮਸਲੀਨ ਦਾ, ਕਾਟਨ ਦਾ, ਸਾਰੇ ਫੈਬਰਿਕ ਰਹਿਣਗੇ, ਕੁਛ ਲਾਈਨਿੰਗ ਵਾਲੇ ਵੀ ਹੋਣਗੇ। ਬਹੁਤ ਸੋਹਣੇ ਆਰਟੀਕਲ ਹੈ ਸਾਰੇ, ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ ਤਾਂ ਉਸਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਨਾ ਹੈ ਜੀ। ਜਿਹੜਾ ਦੋ ਸੂਟ ਇਕੱਠੇ ਆਰਡਰ ਕਰੂਗਾ, ਉਹਨਾਂ ਨੂੰ ਸ਼ਿਪਿੰਗ ਫ੍ਰੀ ਰਹੂਗੀ ਜੀ। ਇਹ ਜੀ ਮੇਰਾ ਫਸਟ ਆਰਟੀਕਲ ਰਹੇਗਾ ਜੀ ਇਸ ਵੀਡੀਓ ਦਾ। ਥ੍ਰੈਡ ਵਰਕ ਤੇ ਹੈ ਜੀ, ਕੋਟਾ ਡੋਰੀਆ ਦਾ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ ਤੇ ਵਰਕ ਦੇਖੋ ਕਿੰਨਾ ਪਿਆਰਾ। ਮੈਂ ਤੁਹਾਨੂੰ ਲੂਜ਼ ਕਰਕੇ ਦਿਖਾਉਂਦੀ ਹਾਂ। ਇਸ ਦੇ ਨਾਲ ਜੀ ਇਹ ਬਾਟਮ ਰਹੇਗੀ ਕੋਟਨ ਦੀ ਤੇ ਇਹ ਜੀ ਨੀਚੇ ਘੇਰਾ ਹੈਵੀ ਹੈ, ਉੱਪਰ ਸਾਰੇ ਤੇ ਫਰੰਟ ਰਹੂਗਾ ਜੀ ਇਸਦੇ। ਇਹ ਦੇਖੋ ਜੀ, ਸਾਰੇ ਫਰੰਟ ਤੇ ਬੂਟੀ ਹੈ ਜੀ ਤੇ ਨੀਚੇ ਘੇਰਾ ਹੈਵੀ ਆ, ਪੂਰਾ ਘੇਰੇ ਤੇ ਬਹੁਤ ਸੋਹਣਾ ਥ੍ਰੈਡ ਦਾ ਵਰਕ ਕੀਤਾ ਹੋਇਆ, ਨੀਚੇ ਲੈਸ ਲੱਗੀ ਹੋਈ ਹੈ ਜੀ। ਬਹੁਤ ਪਿਆਰਾ ਆਰਟੀਕਲ ਹੈ। ਫਰੰਟ ਬੈਕ ਤੇ ਬਾਕੀ ਪ੍ਰਿੰਟ ਸੇਮ ਰਹੇਗਾ, ਫਰੰਟ ਤੇ ਵਰਕ ਆਊਗਾ ਨਾਲ, ਬੈਕ ਤੇ ਵਰਕ ਨਹੀਂ ਹੈਗਾ ਜੀ। ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਹੈ, ਇਹ ਰਹੇਗਾ ਜੀ ਇਹਦੇ ਨਾਲ ਦਾ ਦੁਪੱਟਾ। ਦੁਪੱਟਾ ਵੀ ਕੋਟਾ ਡੋਰੀਆ ਦਾ ਹੈ। ਕੋਈ ਵੀ ਸੂਟ ਤੁਸੀਂ ਸਿਲੈਕਟ ਕਰੋ ਤੇ ਉਹਨਾਂ ਦਾ ਪ੍ਰਾਈਸ ਪੰਦਰਾਂ ਸੌ ਹੀ ਹੈ ਜੀ। ਫਸਟ ਆਰਟੀਕਲ ਇਹ ਸੀ। ਸੈਕਿੰਡ ਆਰਟੀਕਲ ਵੀ ਕੋਟਾ ਡੋਰੀਆ ਤੇ ਹੈ ਜੀ, ਫਰੰਟ ਤੇ ਸਾਰੇ ਤੇ ਵਰਕ ਰਹੂਗਾ। ਗਾਜਰੀ ਜਿਹਾ ਸ਼ੇਡ ਹੈ ਜੀ ਇਹਦਾ, ਬਹੁਤ ਪਿਆਰਾ ਅਲੱਗ ਜਿਹਾ, ਇੱਦਾਂ ਸਾਰੇ ਫਰੰਟ ਤੇ ਵਰਕ ਹੈ ਜੀ। ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੀ ਹਾਂ ਜੀ। ਇਹ ਦੇਖੋ, ਇੱਦਾਂ ਪੂਰੇ ਸੂਟ ਤੇ ਵਰਕ ਰਹੇਗਾ ਜੀ, ਨੀਚੇ ਘੇਰੇ ਤੋਂ ਲੈ ਕੇ ਉੱਪਰ ਗਲੇ ਤੱਕ ਆਏਗਾ ਜੀ। ਬੈਕ ਤੇ ਵੀ ਇਹ ਡਾਟਸ ਸੇਮ ਰਹਿਣਗੇ, ਫਰੰਟ ਤੇ ਵਰਕ ਹੈ ਨਾਲ। ਇਹ ਬੈਕ ਹੈ ਜੀ ਇਸਦੀ, ਬੈਕ ਤੇ ਪੂਰੇ ਰਹਿਣਗੇ ਇਦਾਂ ਹੀ ਡਾਟਸ ਤੇ ਕਾਟਨ ਦੀ ਬਾਟਮ ਹੈ ਜੀ ਇਸ ਦੇ ਨਾਲ। ਅਗਰ ਕਿਸੇ ਨੂੰ ਲਗਾਣੀ ਹੋਏ ਸ਼ਰਟ ਤੇ ਲਾਈਨਿੰਗ ਲੱਗ ਸਕਦੀ ਹੈ ਜੀ, ਨੀਚੇ ਬਾਟਮ ਤੇ ਲੋੜ ਨਹੀਂ ਹੈਗੀ। ਤੇ ਜਿੱਦਾਂ ਥ੍ਰੈਡ ਵਰਕ ਤੇ ਮਲਟੀ ਸ਼ੇਡ ਦਾ ਵਰਕ ਕੀਤਾ ਹੋਇਆ ਥ੍ਰੈਡ ਦਾ, ਇਦਾਂ ਹੀ ਮਲਟੀ ਸ਼ੇਡ ਦਾ ਦੁਪੱਟਾ ਹੈ ਜੀ ਇਸ ਦੇ ਨਾਲ। ਇਹ ਇਦਾਂ ਰਹੇਗਾ ਜੀ। ਨੈਕਸਟ ਆਰਟੀਕਲ ਜੀ, ਨੈਕਸਟ ਜੀ ਇਹ ਮਸਲੀਨ ਤੇ ਰਹੂਗਾ, ਬਹੁਤ ਸੋਹਣਾ ਵਰਕ ਹੈ ਜੀ। ਇਹ ਥ੍ਰੈਡ ਸਿਰਫ ਨੈਕ ਵਰਕ ਹੈ ਇਸਦਾ, ਨੈਕ ਤੇ ਰਹੇਗਾ ਜੀ ਪੂਰਾ। ਤੇ ਇਸ ਦੇ ਨਾਲ ਪਿਓਰ ਦਾ ਦੁਪੱਟਾ, ਪਿਓਰ ਦੇ ਦੁਪੱਟੇ ਤੇ ਇਦਾਂ ਮਲਟੀ ਸ਼ੇਡ ਤੇ ਵਰਕ ਕੀਤਾ ਹੋਇਆ। ਮਸਲੀਨ ਦਾ ਸੂਟ ਹੈ ਜੀ ਇਹ। ਇਸ ਦੇ ਨਾਲ ਵੀ ਸਿਲਕ ਬੇਸ ਤੇ ਜੀ ਬਾਟਮ ਹੈ, ਇਹ ਸਿਲਕ ਦੀ ਸੇਮ ਸ਼ੇਡ ਤੇ ਬਾਟਮ ਹੈ। ਇਹ ਸ਼ਰਟ ਦਾ ਜੋ ਹੈ ਜੀ ਆਪਣਾ ਸ਼ਰਟ ਦੇ ਵਿੱਚ ਲਾਈਨਿੰਗ ਹੈ ਬਰੀਕ ਬਰੀਕ, ਬਹੁਤ ਪਿਆਰਾ ਸਟੱਫ ਹੈ ਜੀ ਇਹ, ਬਿਲਕੁਲ ਸੌਫਟ ਸਟੱਫ ਹੈ। ਇਹ ਰਹੇਗੀ ਜੀ ਇਹਦੀ ਪੂਰੀ ਲੁੱਕ, ਸਿੰਪਲ ਸੋਬਰ ਜਿਹਾ ਐਲੀਗੈਂਟ ਜਿਹਾ ਆਰਟੀਕਲ ਹੈ ਇਹ, ਇਦਾਂ ਰਹੇਗਾ ਜੀ।
ਨੈਕਸਟ ਜੀ, ਨੈਕਸਟ ਜੀ ਮੈਂ ਵੀਅਰ ਕਰਿਆ ਹੋਇਆ ਇੱਕ ਇਹਨਾਂ ਦੇ ਨਾਲ ਦਾ ਸੂਟ, ਕਾਟਨ ਦਾ ਸੂਟ ਹੈ ਬਿਲਕੁਲ। ਤੇ ਇਸ ਦੇ ਨਾਲ ਦੇ ਤਿੰਨ ਸ਼ੇਡ ਹੋਰ ਹੈਗੇ ਆ। ਇੱਕ ਇਹ ਵਾਈਨ ਸ਼ੇਡ ਰਹੇਗਾ ਜੀ, ਤੇ ਇੱਕ ਇਸ ਦੇ ਨਾਲ ਇਹ ਨਵਾਂ ਹਰਾ ਜਿਹਾ ਸ਼ੇਡ ਹੈ, ਬਹੁਤ ਪਿਆਰਾ ਹੈ, ਫਰੋਜੀ ਨਹੀਂ ਹੈਗਾ, ਬਹੁਤ ਸੋਹਣਾ ਅਲੱਗ ਜਿਹਾ ਸ਼ੇਡ ਹੈ। ਤੇ ਇਸ ਦੇ ਨਾਲ ਜੀ ਇਹ ਦੁਪੱਟਾ ਹੈ। ਦੁਪੱਟਾ ਮੈਂ ਲੂਜ਼ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਦੁਪੱਟਾ ਰਹੇਗਾ ਜੀ। ਸਾਰਿਆਂ ਦੇ ਦੁਪੱਟੇ, ਸਾਰਿਆਂ ਦਾ ਆਰਟੀਕਲ ਸੇਮ ਹੈ ਜੀ। ਇਹ ਸ਼ਰਟ ਹੈ ਜੀ, ਸਾਰੇ ਫਰੰਟ ਤੇ ਜੀ ਥ੍ਰੈਡ ਔਰ ਮਿਰਰ ਦਾ ਵਰਕ ਹੈ। ਬਾਟਮ ਪਲੇਨ ਹੈ ਜੀ ਸੇਮ ਸ਼ੇਡ ਤੇ। ਇੱਧਰ ਬਿਲਕੁਲ ਕਾਟਨ ਹੈ ਜੀ, ਤੁਸੀਂ ਅਕਤੂਬਰ ਨਵੰਬਰ ਦੇ ਵਿਆਹਾਂ 'ਚ ਵੀ ਮਤਲਬ ਇਸ ਨੂੰ ਵੀਅਰ ਕਰ ਸਕਦੇ ਹੋ। ਇਹ ਬੈਕ ਹੈ ਜੀ ਤੇ ਫਰੰਟ ਬੈਕ ਤੇ ਪ੍ਰਿੰਟ ਸੇਮ ਰਹੇਗਾ ਤੇ ਸੇਮ ਸ਼ੇਡ ਦੀ ਜੀ ਬਾਟਮ ਰਹੇਗੀ ਇਸ ਦੇ ਨਾਲ। ਇਹ 'ਚ ਤਿੰਨ ਸ਼ੇਡ ਹੈ ਜੀ, ਇੱਕ ਇਹ ਹੌਟ ਪਿੰਕ ਜਿਹਾ ਸ਼ੇਡ ਹੈ ਤੇ ਇੱਕ ਵਾਈਨ ਸ਼ੇਡ, ਤਿੰਨ ਸ਼ੇਡ ਲੈਫਟ ਹੈ ਜੀ, ਇਹ ਤਿੰਨ ਸ਼ੇਡ ਹੋਣਗੇ। ਨੈਕਸਟ ਜੀ ਇਹ ਵੀ ਆਰਟੀਕਲ ਕਾਟਨ ਦਾ ਹੈ, ਪਾਕਿਸਤਾਨੀ ਸਟਾਈਲ ਰਹੇਗਾ ਥੋੜਾ। ਇਹ ਨੈਕ ਬਣਿਆ ਹੋਇਆ ਇਸਦਾ, ਬਹੁਤ ਪਿਆਰਾ ਗਰਲਿਸ਼ ਜਿਹਾ ਪੀਸ ਹੈ। ਸਾਈਡ ਤੇ ਇਹ ਲੈਸ ਵਰਕ ਕੀਤਾ ਹੋਇਆ ਜੀ ਦੋਨੋਂ ਸਾਈਡ, ਫਰੰਟ ਔਰ ਬੈਕ ਤੇ ਜੀ ਪ੍ਰਿੰਟ ਸੇਮ ਰਹੇਗਾ। ਇਹ ਬੈਕ ਦਾ ਪ੍ਰਿੰਟ ਹੈ। ਨੈਕ ਦੇ ਨਾਲ ਨਾਲ ਜੀ ਦਾ ਇਸ ਸੂਟ ਦਾ ਘੇਰਾ ਬਹੁਤ ਸੋਹਣਾ ਹੈ ਜੀ। ਇਹ ਦੇਖੋ, ਇਹ ਨੀਚੇ ਘੇਰਾ ਬਣਿਆ ਹੋਇਆ ਤੇ ਇਸ ਦੇ ਨਾਲ ਜੀ ਸੇਮ ਸ਼ੇਡ ਤੇ ਬਾਟਮ ਹੈ ਕਾਟਨ ਦੀ ਤੇ ਇਸ ਦਾ ਦੁਪੱਟਾ ਬਹੁਤ ਪਿਆਰਾ ਹੈ। ਕੋਟਾ ਡੋਰੀਆ ਦਾ ਖੁੱਲਾ ਲੰਬਾ ਚੌੜਾ ਦੁਪੱਟਾ ਹੈ ਜੀ। ਦੁਪੱਟੇ ਦੇ ਦੋਨੋਂ ਸਾਈਡ ਇਦਾਂ ਸ਼ਰਟ ਨਾਲ ਦੀ ਲੈਸ ਪੱਟੀ ਲਗਾ ਕੇ, ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਔਰ ਪੱਲੇ ਜੀ ਹੈਵੀ ਰਹਿਣਗੇ ਇਦਾਂ, ਦੋਨੋਂ ਸਾਈਡ ਪੱਲੇ ਹੈਵੀ ਰਹਿਣਗੇ ਜੀ ਇਸ ਸੂਟ ਦੇ। ਇਸ 'ਚ ਦੋ ਸ਼ੇਡ ਹੈ ਜੀ, ਇੱਕ ਇਹ ਹੈ ਤੇ ਇੱਕ ਇਹ ਰਹੇਗਾ ਜੀ ਸੀ ਗ੍ਰੀਨ ਸ਼ੇਡ। ਇਹ 'ਚ ਦੋ ਸ਼ੇਡ ਰਹਿਣਗੇ ਜੀ, ਸੇਮ ਆਰਟੀਕਲ ਹੈ, ਸਿਰਫ ਕਲਰ ਦਾ ਡਿਫਰੈਂਸ ਹੈ। ਇੱਕ ਜੀ ਇਹ ਥ੍ਰੈਡ ਵਰਕ ਤੇ ਰਹਿਣਗੇ, ਬਹੁਤ ਸੋਹਣੇ ਆਰਟੀਕਲ ਹੈ। ਬਾਟਮ ਤੇ ਵਰਕ, ਗਲੇ ਤੇ ਵਰਕ, ਘੇਰੇ ਤੇ ਵਰਕ ਸਾਰਾ ਰਹੇਗਾ। ਇਹ ਦੇਖੋ ਜੀ, ਕੰਟਰਾਸਟ ਵਿੱਚ ਹੈ ਜੀ ਇਹ। ਇਹ ਪਹਿਲਾਂ ਤਾਂ ਜੇ ਨੈਕ ਵਰਕ ਦੇਖੋ ਕਿੰਨਾ ਫਿਨਿਸ਼ਿੰਗ ਦਾ ਹੈ, ਬਿਲਕੁਲ ਬਹੁਤ ਪਿਆਰਾ ਹੈ ਔਰ ਜਾਮ ਕਾਟਨ ਦਾ ਸਟਫ ਰਹੇਗਾ ਜੀ ਇਹ। ਹੌਟ ਪਿੰਕ ਸ਼ੇਡ ਤੇ ਜੀ ਮਜੈਂਟਾ ਸ਼ੇਡ ਤੇ ਸ਼ਰਟ ਹੈ, ਨੀਚੇ ਜੀ ਇਹ ਬੇਬੀ ਪਿੰਕ ਗਾਜਰੀ ਜਿਹਾ ਸ਼ੇਡ ਹੈ, ਇਹ ਬਾਟਮ ਹੈ। ਇਹਦਾ ਘੇਰਾ ਰਹੇਗਾ ਜੀ, ਘੇਰੇ ਦਾ ਵਰਕ ਹੈ। ਇਸ ਦੇ ਨਾਲ ਜੀ ਨੀਚੇ ਇਹ ਬਾਟਮ ਦਾ ਵਰਕ ਰਹੇਗਾ।
ਤੇ ਇਸ ਦੇ ਨਾਲ ਜੀ ਪਿਓਰ ਦਾ ਦੁਪੱਟਾ ਹੈ। ਇਹ ਦੁਪੱਟਾ ਰਹੇਗਾ ਜੀ, ਦੁਪੱਟੇ ਤੇ ਫੋਰ ਸਾਈਡ ਲੈਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇਹ 'ਚ ਦੋ ਸ਼ੇਡ ਹੈ ਜੀ, ਇੱਕ ਇਹ ਹੈ, ਇੱਕ ਇਹ ਔਰੇਂਜ ਸ਼ੇਡ ਰਹੇਗਾ। ਔਰੇਂਜ ਔਰ ਗ੍ਰੇ ਦਾ ਕੰਬੀਨੇਸ਼ਨ ਹੈ ਜੀ। ਇਦਾਂ ਹੀ ਇਹ ਔਰੇਂਜ ਦਾ ਨੈਕ ਬਣਿਆ ਹੋਇਆ। ਜਾਮ ਕਾਟਨ ਸਟਫ ਹੈ ਜੀ, ਵਿਦਆਊਟ ਲਾਈਨਿੰਗ ਬਣੇਗਾ, ਬਹੁਤ ਸੋਹਣੀ ਗ੍ਰੇਸ ਦਿੰਦੇ ਆ ਇਹ ਸੂਟ। ਇਹ ਜੀ ਦਾ ਘੇਰਾ ਰਹੇਗਾ ਸ਼ਰਟ ਦਾ ਤੇ ਨੀਚੇ ਜੀ ਇਹ ਬਾਟਮ ਦਾ ਵਰਕ ਹੈ। ਔਰੇਂਜ ਦੇ ਨਾਲ ਗ੍ਰੇ ਦਾ ਕੰਬੀਨੇਸ਼ਨ ਹੈ ਤੇ ਇਸ ਦੇ ਨਾਲ ਵੀ ਇਹ ਪਿਓਰ ਦਾ ਦੁਪੱਟਾ ਹੈ ਜੀ। ਚਾਰ ਸਾਈਡ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਆ ਗਿਆ ਬਲੈਕ ਤੇ ਆਫ ਵਾਈਟ the combination ਹੈ। ਬਹੁਤ ਸੋਹਣਾ ਕਰੀਮੀ ਕਰੀਮੀ ਜਿਹਾ ਸ਼ੇਡ ਹੈ। ਇਹਦਾ ਨੈਕ ਬਣਿਆ ਹੋਇਆ ਜੀ, ਪੂਰਾ ਨੈਕ ਬਹੁਤ ਪਿਆਰਾ ਬਣਿਆ ਹੋਇਆ। ਉਸ ਦੇ ਨਾਲ ਜੀ ਥ੍ਰੈਡ ਔਰ ਮਿਰਰ ਦਾ ਵਰਕ ਹੈ ਸਾਰੇ ਫਰੰਟ ਤੇ, ਤੇ ਨੀਚੇ ਘੇਰੇ ਤੇ ਵੀ ਲੇਸ ਲੱਗੀ ਹੋਈ ਹੈ ਜੀ। ਬਹੁਤ ਸੋਹਣੀ ਲੇਸ ਹੈ, ਤੁਸੀਂ ਲੈਂਥ ਦੇ ਅਕੋਰਡਿੰਗ ਇਹਨੂੰ ਐਡਜਸਟ ਕਰ ਸਕਦੇ ਹੋ। ਤੇ ਇਸ ਦੇ ਬੈਕ ਪੱਲਾ ਹੈ ਜੀ, ਇਸ ਦਾ ਪ੍ਰਿੰਟ ਰਹੇਗਾ। ਜਿੱਦਾਂ ਫਰੰਟ ਪੱਲੇ ਦੇ ਪ੍ਰਿੰਟ ਹੈ ਜੀ, ਬੈਕ ਤੇ ਵੀ ਸੇਮ ਪ੍ਰਿੰਟ ਰਹੇਗਾ। ਤੇ ਇਹਦੇ ਨਾਲ ਬਟਰ ਕਾਟਨ ਦੀ ਬਾਟਮ ਹੈ ਜੀ। ਬਹੁਤ ਸੋਹਣਾ ਸੌਫਟ ਸਟਫ ਹੈ ਜੀ, ਸ਼ਰਟ ਦਾ ਵੀ ਔਰ ਬਾਟਮ ਦਾ ਵੀ ਬਹੁਤ ਸੋਹਣਾ ਹੈ। ਤੇ ਇਸ ਦੇ ਨਾਲ ਜੀ ਬਿਲਕੁਲ ਸੌਫਟ ਬਲੈਕ ਕਲਰ ਦਾ ਦੁਪੱਟਾ ਹੈ। ਓਨਲੀ ਪੰਦਰਾਂ ਸੌ ਜੀ, ਰੀਜ਼ਨੇਬਲ ਰੇਂਜ, ਬਹੁਤ ਸੋਹਣੇ ਆਰਟੀਕਲ ਹੈ ਜੀ। ਸਮੋਸਾ ਲੇਸ ਲਾ ਕੇ ਜਿੱਦਾਂ ਫਿਨਿਸ਼ਿੰਗ ਕੀਤੀ ਹੋਈ ਹੈ ਸਾਰੇ ਦੁਪੱਟੇ ਨੂੰ। ਇੱਕ ਇਹ ਰਹੇਗਾ ਜੀ, ਜਾਮ ਕੋਟਨ ਦਾ ਆਰਟੀਕਲ ਹੈ। ਇਹਦੇ ਫਰੰਟ ਤੇ ਇਦਾਂ ਵਰਕ ਰਹੂਗਾ ਜੀ, ਬਹੁਤ ਸੋਹਣਾ ਵਰਕ ਹੈ, ਸਾਰੇ ਹਾਈਲਾਈਟ ਹੈ। ਸਾਈਡ ਤੇ ਇਹ ਬਾਜੂ ਹੈ ਜੀ ਇਹਦੇ, ਤੇ ਕੋਟਨ ਦੀ ਜੀ ਸੇਮ ਸ਼ੇਡ ਤੇ ਬਾਟਮ ਹੈ ਇਸਦੀ। ਇਹ ਗਾਜਰੀ ਸ਼ੇਡ ਤੇ ਬਾਟਮ ਰਹੂਗੀ। ਤੇ ਇਹਦਾ ਬੈਕ ਪੱਲੇ ਦਾ ਜੋ ਡਿਜ਼ਾਈਨ ਹੈ ਨਾ ਜੀ, ਵਿੱਚ ਜਿਹੜੇ ਛੋਟਾ ਫਲਾਵਰ ਹੈ, ਬੈਕ ਪੱਲੇ ਤੇ ਸਾਰੇ ਤੇ ਇਦਾਂ ਰਹੂਗਾ ਇਹ ਛੋਟੇ ਵਾਲਾ ਫਲਾਵਰ। ਗਾਜਰੀ ਤੇ ਮੋਰਪੰਖੀ ਸ਼ੇਡ ਦਾ ਕੰਬੀਨੇਸ਼ਨ ਹੈ, ਜਾਮ ਕੋਟਨ ਤੇ ਸਟਫ ਹੈ ਜੀ ਇਹ। ਇਹਨਾਂ ਦੇ ਨਾਲ ਮਸਲੀਨ ਦੇ ਦੁਪੱਟੇ ਆ, ਪ੍ਰਿੰਟਡ ਮਸਲੀਨ ਦੇ ਦੁਪੱਟੇ ਰਹਿਣਗੇ ਜੀ। ਤਿੰਨ ਸ਼ੇਡ ਹੈ ਜੀ ਇਸ ਦੇ ਵਿੱਚ। ਇਹ ਰਹੂਗਾ ਜੀ ਇਸ ਦੇ ਨਾਲ ਦੁਪੱਟਾ, ਬਹੁਤ ਸੌਫਟ, ਬਹੁਤ ਸੋਹਣਾ ਦੁਪੱਟਾ ਹੈ। ਸਾਰੇ ਤੇ ਪ੍ਰਿੰਟ ਰਹੇਗਾ ਜੀ, ਜਿੱਦਾਂ ਸ਼ਰਟ ਦੇ ਵਿੱਚ ਪ੍ਰਿੰਟ ਹੈ। ਇਸ ਦੇ ਨਾਲ ਜੀ ਇੱਕ ਸ਼ੇਡ ਇਹ ਹੈ, ਨਵੇਂ ਹਰੇ ਦੇ ਨਾਲ ਬਰਾਊਨ ਦਾ ਕੰਬੀਨੇਸ਼ਨ ਹੈ, ਇਹ ਇੱਦਾਂ ਰਹੇਗਾ। ਇਸ ਦੇ ਨਾਲ ਜੀ ਇਹ ਮਸਲੀਨ ਦਾ ਦੁਪੱਟਾ ਹੈ। ਤੇ ਇੱਕ ਬਾਵਾ ਦੇ ਨਾਲ ਮਹਿੰਦੀ ਗ੍ਰੀਨ ਦਾ ਕੰਬੀਨੇਸ਼ਨ ਹੈ।
ਤੇ ਇਸ ਦੇ ਨਾਲ ਜੀ ਇਹ ਦੁਪੱਟਾ, ਤਿੰਨ ਸ਼ੇਡ ਹੈ ਜੀ ਇਸ 'ਚ। ਇੱਕ ਇਹ ਨੀਚੇ ਪਿੰਕ ਵਾਲਾ ਹੈ, ਇੱਕ ਇਹ ਬਾਵਾ ਦੇ ਨਾਲ ਮਹਿੰਦੀ ਗ੍ਰੀਨ ਦਾ, ਇੱਕ ਬਰਾਊਨ ਦੇ ਨਾਲ ਨਵੇਂ ਹਰੇ ਮੋਰ ਪੰਖੀ ਦੇ, ਤਿੰਨ ਸ਼ੇਡ ਹੈ ਜੀ ਇਹ। ਇਸ ਤੋਂ ਬਾਅਦ ਜੀ ਇਹ ਆਰਟੀਕਲ ਹੈ, ਮਸਲੀਨ ਤੇ ਰਹੇਗਾ ਜੀ, ਇਹ ਲਾਈਨਿੰਗ ਨਾਲ ਬਣੇਗਾ। ਇਹ ਆਰਟੀਕਲ ਬਹੁਤ ਪਿਆਰਾ ਹੈ ਜੀ, partywear ਲੁੱਕ ਵਾਲਾ ਦਾ ਪੂਰਾ ਫਰੰਟ ਹੈਵੀ ਹੈ ਜੀ, ਸੈਂਟਰ ਪੈਨਲ ਨਾਲ ਹੈ ਜੀ, ਨੀਚੇ ਤੱਕ ਸਾਰਾ ਆਰੀ ਦਾ ਵਰਕ ਹੈ ਇਸ ਤੇ, ਮਿਰਰ ਦਾ, ਤੇ ਨੀਚੇ ਘੇਰਾ ਰਹੇਗਾ ਜੀ। ਘੇਰਾ ਬਹੁਤ ਸੋਹਣਾ ਹੈ ਜੀ, ਇੱਦਾਂ ਫਰੰਟ ਲੁੱਕ ਇਹਦੀ ਪੂਰੀ ਐਵੇਂ ਰਹੇਗੀ। ਤੇ ਇਸ ਦੇ ਨਾਲ ਜੀ ਗਾਜਰੀ ਸ਼ੇਡ ਤੇ ਬਾਟਮ ਹੈ, ਬਾਟਮ ਤੇ ਵੀ ਪੂਰੀ ਤੇ ਵਰਕ ਰਹੂਗਾ ਜੀ। ਤਿੰਨ ਮੀਟਰ ਦੀ ਬਾਟਮ ਹੈ, ਬਾਟਮ ਤੇ ਸਾਰੀ ਤੇ ਵਰਕ ਰਹੂਗਾ ਇੱਦਾਂ ਸਾਰੀ ਬਾਟਮ ਤੇ, ਫਰੰਟ ਬੈਕ ਜਿੱਥੇ ਮਰਜ਼ੀ ਤੁਸੀਂ ਐਡਜਸਟ ਕਰ ਲਓ, ਪਲਾਜ਼ੋ ਬਣਾ ਲਓ, ਉਸ ਤੇ ਵਰਕ ਰਹੇਗਾ। ਮਸਲੀਨ ਦਾ ਦੁਪੱਟਾ ਹੈ ਜੀ, ਇੱਦਾਂ ਫੋਰ ਸਾਈਡ ਵਰਕ ਵਾਲਾ ਇਹ ਦੁਪੱਟਾ ਰਹੇਗਾ ਜੀ ਇਸ ਦੇ ਨਾਲ। ਇਸ ਦੇ ਵਿੱਚ ਦੋ ਕਲਰ ਹੈ, ਇੱਕ ਤਾਂ ਕਲਰ ਇਹ ਰਹਿ ਗਿਆ ਜੀ ਤੇ ਇੱਕ ਆਏਗਾ ਇਹ ਯੈਲੋ ਤੇ ਪਰਪਲ। ਇਹ ਯੈਲੋ ਦੀ ਲੁੱਕ ਰਹੇਗੀ ਜੀ। ਇਹ ਵੀ ਪੂਰਾ ਆਰੀ ਵਰਕ ਹੈ ਜੀ ਤਿੱਲੇ ਨਾਲ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਕੰਬੀਨੇਸ਼ਨ ਦੋਨੋਂ ਬਹੁਤ ਪਿਆਰੇ ਹੈ। ਤੇ ਇਸ ਦੀ ਬਾਟਮ ਤੇ ਵੀ ਪੂਰੀ ਤੇ ਵਰਕ ਰਹੂਗਾ। ਇਹ ਰਹੇਗਾ ਜੀ ਇਸ ਦੀ ਬਾਟਮ ਤੇ ਵਰਕ। ਤਿੰਨ ਮੀਟਰ ਕੱਪੜਾ ਹੈ, ਤਿੰਨੋਂ ਮੀਟਰ ਕੱਪੜੇ 'ਚ ਪੂਰਾ ਵਰਕ ਰਹੇਗਾ, ਵੱਡੇ ਪਣਾ ਆ ਕਹਿਣ ਕੱਪੜੇ ਦਾ ਖੁੱਲਾ ਡੁੱਲਾ। ਤੇ ਇਸ ਦੇ ਨਾਲ ਜੀ ਇਹ ਦੁਪੱਟਾ ਹੈ। ਸਿਰਫ ਪੰਦਰਾਂ ਸੌ ਦੀ ਰੇਂਜ 'ਚ ਇੰਨੇ ਸੋਹਣੇ ਸੋਹਣੇ ਆਰਟੀਕਲ ਹੈ। ਜਿਹੜਾ ਵੀ ਤੁਹਾਨੂੰ ਪਸੰਦ ਆਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਦਿਓ। ਤੇ ਇਸ ਵੀਡੀਓ ਦੇ ਲਾਸਟ ਸੂਟ ਹੈ ਜੀ, ਇਹ ਮਸਲੀਨ ਤੇ ਹੈ ਜੀ, ਥ੍ਰੈਡ ਵਰਕ ਆਰੀ ਵਰਕ ਤੇ, ਬਹੁਤ ਪਿਆਰੇ ਹੈ ਜੀ। ਚਾਰ ਸ਼ੇਡ ਹੈ, ਇੱਕ ਇਹ ਮਹਿੰਦੀ ਗ੍ਰੀਨ ਰਹੇਗਾ, ਇੱਕ ਇਹ ਯੈਲੋ ਮਸਟਰਡ ਰਹੇਗਾ, ਇੱਕ ਹੌਟ ਪਿੰਕ ਹੈ ਜੀ, ਇੱਕ ਇਹ ਬਲੂ ਜਿਹਾ ਸ਼ੇਡ ਹੈ, ਡਾਰਕ ਮੋਰ ਪੰਖੀ ਜਿਹਾ। ਚਾਰੋਂ ਸ਼ੇਡ ਬਹੁਤ ਸੋਹਣੇ ਹੈ ਜੀ। ਇਹ ਦੇਖੋ, ਇਹਨੂੰ ਜੋ ਮੈਂ ਤੁਹਾਨੂੰ ਇੱਕ ਲੂਜ਼ ਕਰ ਦਾਂਗੀ, ਸੇਮ ਹੈ ਜੀ। ਮੈਂ ਤੁਹਾਨੂੰ ਮਹਿੰਦੀ ਵਾਲਾ ਓਪਨ ਕਰਕੇ ਦਿਖਾ ਦਿੰਦੀ ਹਾਂ। ਮਸਲੀਨ ਤੇ ਰਹੇਗਾ ਜੀ ਇਹ ਸੂਟ, ਕਾਟਨ ਦੀ ਬਾਟਮ ਹੈ ਜੀ ਨਾਲ। ਇਹ ਤਾਂ ਇਹਦੀ ਫਾਈਨਲ ਲੁੱਕ ਹੈ ਜੀ, ਫਰੰਟ ਸਾਰੀ ਸਾਰੇ ਤੇ ਥ੍ਰੈਡ ਨਾਲ ਆਰੀ ਦਾ ਵਰਕ ਕੀਤਾ ਹੋਇਆ ਜੀ, ਨਾਲ ਨਾਲ ਮਿਰਰ ਵੀ ਹੈਗਾ। ਤੇ ਇਹ ਨੀਚੇ ਘੇਰਾ ਹੈ, ਲੇਸ ਵੀ ਲੱਗੀ ਹੋਈ ਹੈ ਘੇਰੇ ਤੇ, ਤੇ ਬਾਜੂ ਰਹਿਣਗੇ ਸਾਈਡ ਤੇ। ਤੇ ਇਸ ਦਾ ਜਿਹੜਾ ਬੈਕ ਪੱਲਾ ਹੈ, ਬੈਕ ਪੱਲੇ ਤੇ ਵੀ ਸੇਮ ਪ੍ਰਿੰਟ ਰਹੂਗਾ ਜੀ। ਇਹ ਬੈਕ ਪੱਲੇ ਦਾ ਪ੍ਰਿੰਟ ਰਹੇਗਾ ਜੀ ਇਸਦੇ।
ਤੇ ਸੇਮ ਜੀ ਕਾਟਨ ਦੀ ਬਾਟਮ ਹੈ। ਸ਼ਰਟ ਤੇ ਤੁਸੀਂ ਲਗਾਉਣਾ ਚਾਹੋ ਲਾਈਨਿੰਗ ਲਗਾ ਸਕਦੇ ਹੋ, ਬਾਟਮ ਤੇ ਜ਼ਰੂਰਤ ਨਹੀਂ ਹੈਗੀ ਜੀ ਲਾਈਨਿੰਗ ਦੀ। ਤੇ ਇਹਨਾਂ ਨਾਲ ਮਸਲੀਨ ਦਾ ਹੀ ਦੁਪੱਟਾ ਹੈ ਜੀ। ਇਹ partywear ਆਰਟੀਕਲ ਹੈ ਜੀ, ਤੁਸੀਂ partywear ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਚਾਰੋਂ ਸ਼ੇਡ ਬਹੁਤ ਸੋਹਣੇ ਹੈ। ਇਹ ਮਹਿੰਦੀ ਰਹੇਗਾ ਜੀ, ਇਹ ਹੌਟ ਪਿੰਕ ਸ਼ੇਡ ਹੈ ਜੀ, ਇੱਕ ਬਲੂ ਸ਼ੇਡ ਰਹੇਗਾ ਤੇ last one is yellow mustard ਜਿਹਾ ਸ਼ੇਡ ਹੈ, ਬਹੁਤ ਸੋਹਣਾ ਹੈ ਜੀ। ਇਹ ਅੱਜ ਦੀ ਵੀਡੀਓ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਂਦਾ ਜੀ, ਉਹਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਦੋ ਸੂਟ ਜਿਹੜਾ ਵੀ ਆਰਡਰ ਇਕੱਠੇ ਕਰੇਗਾ, ਉਹਨਾਂ ਨੂੰ ਸ਼ਿਪਿੰਗ ਫ੍ਰੀ ਹੋਏਗੀ ਆਲ ਓਵਰ ਇੰਡੀਆ, ਕਿਤੇ ਵੀ ਤੁਸੀਂ ਕਰ ਸਕਦੇ ਹੋ। ਤੇ ਹੁਣ ਤੱਕ ਸਾਰੀ ਵੀਡੀਓ ਦੇਖਣ ਲਈ, ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ, ਬਹੁਤ ਬਹੁਤ ਧੰਨਵਾਦ। Thank you.